3.5 ਸਾਲਾਂ ਦੇ ਵਿੱਚ ਪੰਜਾਬ 'ਚ ਜਿੰਨੀਆਂ ਵੀ ਸਰਕਾਰਾਂ ਬਣੀਆਂ, ਇਸ ਸਰਕਾਰ ਦੇ ਖਿਲਾਫ ਸਭ ਤੋਂ ਵੱਧ ਧਰਨੇ ਹੋਏ। ਜੋ ਗੱਲਾਂ ਸਰਕਾਰ ਨੇ ਮੈਨੀਫੈਸਟੋ 'ਚ ਕਹੀਆਂ, ਉਹਨਾਂ ਇੱਕ ਵੀ ਗੱਲ ਦੇ ਉੱਤੇ ਉਹ ਪੂਰੇ ਨਹੀਂ ਉਤਰੇ। ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਅਸੀਂ ਕੱਚਾ ਸ਼ਬਦ ਹੀ ਨਹੀਂ ਰਹਿਣ ਦੇਣਾ। ਇਹ ਤੁਸੀਂ ਵੀ ਸੁਣਿਆ ਹੋਊ, ਅਸੀਂ ਵੀ ਸੁਣਿਆ। ਹਜੇ ਵੀ ਕੱਚੇ ਅਧਿਆਪਕ ਸੰਘਰਸ਼ ਕਰੀ ਜਾਂਦੇ ਆ। 3.5 ਸਾਲ ਬੀਤ ਜਾਣ ਦੇ ਬਾਵਜੂਦ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven india tv ਦੇ ਨਾਲ। ਅੱਜ ਆਪਾਂ ਖੜੇ ਹਾਂ ਜੀ moga ਦੇ ਵਿੱਚ। ਇੱਥੋਂ ਦੇ ਵਿਧਾਇਕ MLA doctor Amandeep Kaur ਦੇ ਘਰ ਦੇ ਮੂਹਰੇ ਅੱਜ ਇੱਥੇ ਡੈਮੋਕ੍ਰੇਟਿਵ ਟੀਚਰਸ ਫਰੰਟ ਜ਼ਿਲ੍ਹਾ moga ਵੱਲੋਂ ਅੱਜ ਇੱਥੇ ਭਾਰੀ ਧਰਨਾ ਲਾਇਆ ਗਿਆ, ਰੋਸ ਪ੍ਰਦਰਸ਼ਨ ਕੀਤਾ ਗਿਆ ਆਪਣੀਆਂ ਮੰਗਾਂ ਨੂੰ ਲੈ ਕੇ, ਆਪਣੀਆਂ ਪੈਨਸ਼ਨਸ ਨੂੰ ਲੈ ਕੇ। ਕੀ ਉਹਨਾਂ ਦੀਆਂ ਮੰਗਾਂ ਨੇ, ਗੱਲਬਾਤ ਕਰਦੇ ਆ ਤੇ ਸਾਹਮਣੇ ਲੈ ਕੇ ਆਉਂਦੇ। ਕਹਿੰਦੇ ਸੀ ਅੱਜ ਦੀ ਸਰਕਾਰ ਕਹਿੰਦੀ ਸੀ ਅਸੀਂ ਧਰਨੇ ਨਹੀਂ ਲੱਗਣ ਦੇਣੇ, ਪਰ ਅੱਜ ਟੀਚਰ ਨੂੰ ਅੱਜ ਇੱਥੋਂ ਦੇ ਵਿਧਾਇਕ MLA ਦੇ ਬਾਹਰ ਮੂਹਰੇ ਧਰਨਾ ਲਾਉਣਾ ਪੈ ਗਿਆ। ਕੀ ਕਾਰਨ ਬਣੇ?
ਜਿਹੜੀ ਧਰਨੇ ਨਾ ਲੱਗਣ ਦੇਣ ਵਾਲੀ ਗੱਲ ਸੀ, ਉਹ ਤਾਂ ਬਹੁਤ ਪੁਰਾਣੀ ਹੋ ਗਈ। 3.5 ਸਾਲਾਂ ਦੇ ਵਿੱਚ ਪੰਜਾਬ 'ਚ ਜਿੰਨੀਆਂ ਵੀ ਸਰਕਾਰਾਂ ਬਣੀਆਂ, ਇਸ ਸਰਕਾਰ ਦੇ ਖਿਲਾਫ ਸਭ ਤੋਂ ਵੱਧ ਧਰਨੇ ਹੋਏ। ਉਹਦਾ ਕਾਰਨ ਇਹ ਆ ਵੀ ਉਹਨੇ ਜੋ ਗੱਲਾਂ ਸਰਕਾਰ ਨੇ ਮੈਨੀਫੈਸਟੋ 'ਚ ਕਹੀਆਂ, ਉਹਨਾਂ ਇੱਕ ਵੀ ਗੱਲ ਦੇ ਉੱਤੇ ਉਹ ਪੂਰੇ ਨਹੀਂ ਉਤਰੇ। ਨੀਤੀ ਪਾਲਸੀ ਦੇ ਉੱਤੇ ਜਿਹੜੀਆਂ ਉਹਨਾਂ ਨੇ ਮੈਨੀਫੈਸਟੋ 'ਚ ਗੱਲਾਂ ਰੱਖੀਆਂ, ਉਹਦੇ ਬਿਲਕੁਲ ਉਲਟ ਭੁਗਤ ਰਹੇ ਆ ਉਹ। ਤਾਂ ਕਰਕੇ ਜਿਹੜੇ ਧਰਨੇ ਮੁਜ਼ਾਹਰੇ ਜਾਂ ਲੋਕ ਲਹਿਰਾਂ, ਚਾਹੇ ਉਹ ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਆ, ਛੋਟੇ ਕਾਰੋਬਾਰੀ ਆ, ਸਾਰੇ ਹੀ ਸੰਘਰਸ਼ਾਂ ਦੇ ਵਿੱਚ ਅੱਜ। ਹਾਂਜੀ।
ਤੁਹਾਡੇ ਟੀਚਰ ਨੂੰ ਲੈ ਕੇ ਜਿਹੜੀਆਂ ਮੰਗਾਂ ਤੁਹਾਡੇ ਨਾਲ ਵਾਅਦੇ ਕੀਤੇ ਗਏ ਸੀ, ਉਹ ਕਿਹੜੀਆਂ ਮੰਗਾਂ ਸੀ ਜਿਹੜੀਆਂ ਅੱਜ ਪੂਰੀਆਂ ਨਹੀਂ ਹੋਈਆਂ?
ਤੁਸੀਂ ਐਂ ਦੇਖੋ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਅਸੀਂ ਕੱਚਾ ਸ਼ਬਦ ਹੀ ਨਹੀਂ ਰਹਿਣ ਦੇਣਾ। ਇਹ ਤੁਸੀਂ ਵੀ ਸੁਣਿਆ ਹੋਊ, ਅਸੀਂ ਵੀ ਸੁਣਿਆ। ਹਜੇ ਵੀ ਕੱਚੇ ਅਧਿਆਪਕ ਸੰਘਰਸ਼ ਕਰੀ ਜਾਂਦੇ ਆ। ਜਿਹੜੇ ਰੈਗੂਲਰ ਅਧਿਆਪਕ ਆ, ਰੈਗੂਲਰ ਅਧਿਆਪਕਾਂ ਦੀ ਇੱਕੋ ਹੀ ਮੰਗ ਸੀ ਫਰਵਰੀ 2022 ਦੀਆਂ ਚੋਣਾਂ ਦੇ ਵਿੱਚ ਵੀ ਸਰਕਾਰ ਬਣਨ ਸਾਰ, ਭਗਵੰਤ ਮਾਨ ਕੇਜਰੀਵਾਲ ਕਹਿੰਦੇ ਸੀ ਵੀ ਇੱਕ ਵਾਰ ਸਰਕਾਰ ਬਣਾ ਦਿਓ, ਅਸੀਂ ਸਰਕਾਰ ਬਣਨ ਸਾਰ ਜਾਂ ਪੰਜਾਬ ਸਿਵਲ ਸਕੱਤਰੇਤ ਦੀਆਂ ਪੌੜੀਆਂ ਚੜ੍ਹਨ ਸਾਰ ਪੁਰਾਣੀ ਪੈਨਸ਼ਨ ਬਹਾਲ ਕਰ ਦਾਂਗੇ। ਤੇ 3.5 ਸਾਲ ਬੀਤ ਜਾਣ ਦੇ ਬਾਵਜੂਦ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ। ਪੈਰਲਲ ਹਿਮਾਚਲ ਦੇ ਵਿੱਚ ਸੁੱਖੂ ਗਵਰਨਮੈਂਟ ਬਣੀ, ਗਵਰਨਮੈਂਟ ਬਣਨ ਸਾਰ ਉਹਨਾਂ ਨੇ ਪੁਰਾਣੀ ਪੈਨਸ਼ਨ ਬਹਾਲ ਕੀਤੀ। ਝਾਰਖੰਡ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਹੋਈ, ਕੇਰਲਾ 'ਚ ਪੁਰਾਣੀ ਪੈਨਸ਼ਨ ਚੱਲ ਰਹੀ ਆ। ਆਪਦੀਆਂ ਉਹਨਾਂ ਨੀਤੀਆਂ, ਪਾਲਸੀਆਂ, ਮੰਗਾਂ ਤੋਂ ਹੀ ਸਰਕਾਰ ਫਿਰ ਗਈ। ਇਸ ਕਰਕੇ ਇਹ ਲੋਕ ਰੋਹ ਆ। ਇਹ ਹਜੇ ਤੁਸੀਂ ਦੇਖ ਲਓ ਵੀ ਸਕੂਲ ਟਾਈਮ ਤੋਂ ਬਾਅਦ ਰੱਖਿਆ ਮੁਜ਼ਾਹਰਾ, ਹਜੇ ਆ ਗਏ, ਤੁਹਾਡੇ ਸਾਹਮਣੇ ਹੈ ਕੈਮਰਾ, ਵੱਡੀ ਗਿਣਤੀ 'ਚ ਅਧਿਆਪਕ ਆ ਗਏ। 5 ਵਜੇ ਤੱਕ ਮੁਜ਼ਾਹਰਾ ਚੱਲਣਾ, ਵੱਡੀ ਗਿਣਤੀ ਵਿੱਚ ਹੋਰ ਵੀ ਅਧਿਆਪਕ ਇਸ ਮੁਜ਼ਾਹਰੇ ਦੇ ਵਿੱਚ ਆਉਣਗੇ।
ਤੁਸੀਂ ਇੱਕ ਆਪਦੇ ਇੱਥੇ ਮੈਸੇਜ ਸਪੀਚ ਦਿੱਤੀ ਸੀ ਕਿ ਨੋਟੀਫਿਕੇਸ਼ਨ ਹੈ ਜਿਹੜਾ ਅਸੀਂ ਇਹਨਾਂ ਨੂੰ ਵਾਪਸ ਕਰਨ ਆਏ, ਉਹ ਕਿਹੜਾ ਨੋਟੀਫਿਕੇਸ਼ਨ ਸੀ?
ਨੋਟੀਫਿਕੇਸ਼ਨ ਇਹਨਾਂ ਨੇ 18 ਨਵੰਬਰ 2022 ਨੂੰ ਦੀਵਾਲੀ ਦੇ ਸਮੇਂ ਤੇ ਇੱਕ ਨੋਟੀਫਿਕੇਸ਼ਨ ਕਹ ਲਓ, ਗਿੱਦੜ ਚਿੱਠੀ ਜੇ ਪੰਜਾਬੀ ਠੇਠ ਪੰਜਾਬੀ ਭਾਸ਼ਾ 'ਚ ਕਹਿ ਦਿਓ, ਮੈਂ ਪੰਜਾਬੀ ਦਾ ਮਾਸਟਰ ਹਾਂ, ਇੱਕ ਗਿੱਦੜ ਚਿੱਠੀ ਜਾਰੀ ਕਰਤੀ ਵੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਤੀ।
ਕੋਈ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ, ਸਾਰੇ ਮੁਲਾਜ਼ਮਾਂ ਦਾ ਉਵੇਂ ਹੀ ਸੀਪੀਐਫ ਕੱਟਿਆ ਜਾ ਰਿਹਾ। 3.5 ਸਾਲ ਹੋ ਗਏ। ਪੰਜਾਬ ਦਾ ਮੁੱਖ ਮੰਤਰੀ, ਉਹਨਾਂ ਦੀ central leader, national leadership Arvind Kejriwal, ਇਹਦੇ ਨਾਲ ਨਾਲ ਤੁਸੀਂ ਇਹ ਦੇਖੋ ਵੀ ਉਹ ਨਰਿੰਦਰ ਮੋਦੀ ਦੀ ਕਰੜੀ ਆਲੋਚਨਾ ਕਰ ਰਹੇ ਆ, ਪਰ ਨਰਿੰਦਰ ਮੋਦੀ ਦੀ ਜਿਹੜੀ ਐਜੂਕੇਸ਼ਨ ਪਾਲਿਸੀ ਆ, ਲੋਕ ਵਿਰੋਧੀ ਐਜੂਕੇਸ਼ਨ ਪਾਲਿਸੀ ਆ, ਕਾਰਪੋਰੇਟ ਪੱਖੀ ਆ, ਫਾਸੀਵਾਦੀ ਆ ਤੇ ਇੱਕ ਧਰਮ 'ਚ ਰੰਗਣ ਵਾਲੀ ਪਾਲਿਸੀ ਆ, ਉਹਨੂੰ ਲਾਗੂ ਕਰਨ ਲਈ ਸਭ ਤੋਂ ਉੱਤੇ ਪੰਜਾਬ ਦੀ ਇਹ ਭਗਵੰਤ ਮਾਨ ਦੀ ਸਰਕਾਰ ਚੜ੍ਹੀ ਹੋਈ ਹੈ। ਇਸ ਕਰਕੇ ਨੀਤੀ ਪਾਲਿਸੀ ਤੇ ਵਿਰੋਧ ਆ। ਸਰਕਾਰਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਪਰ ਕੋਈ ਜਿਹੜਾ ਇਹਨਾਂ ਦਾ ਮੈਨੀਫੈਸਟੋ ਆ ਜਾਂ ਇਹ ਪ੍ਰਚਾਰ ਕਰਦੇ ਆ, ਇਹਨੂੰ ਤੁਸੀਂ ਕੀ ਗਿਣ ਲਓਗੇ? ਇਹਦੀ ਕੀ ਅਥੈਂਟਿਸਿਟੀ ਆ? ਇਹਨਾਂ ਦੀ ਪੋਲੀਟੀਕਲ ਲੀਡਰਸ਼ਿਪ ਵਾਸਤੇ ਬਹੁਤ ਵੱਡਾ ਸਵਾਲ ਆ ਪੰਜਾਬ ਦੀ ਸਮੁੱਚੀ ਪੋਲੀਟੀਕਲ ਕਲਾਸ ਵਾਸਤੇ ਵੀ ਤੁਸੀਂ ਲੋਕਾਂ ਨੂੰ ਲਾਰੇ ਲਾ ਦੋਗੇ, ਝੂਠ ਬੋਲ ਦੋਗੇ, ਉਹਨਾਂ ਤੇ ਖਰੇ ਹੀ ਨਾ ਉਤਰੋਗੇ। ਫਿਰ ਉਹਦਾ ਲੋਕ ਰੋਹ ਆ, ਲੋਕ ਰੋਹ ਤੁਸੀਂ ਦੇਖੀ ਜਾਂਦੇ ਆ ਜੀ। ਇਹ ਮੁਜ਼ਾਹਰਾ ਅਸੀਂ ਇਹ ਇਹਨਾਂ ਨੂੰ ਨੋਟੀਫਿਕੇਸ਼ਨ ਵੀ ਵਾਪਸ ਕਰਾਂਗੇ ਤੇ ਪੰਜਾਬ ਸਰਕਾਰ ਦੀ ਅਰਥੀ ਵੀ ਸਾੜਾਂਗੇ।
ਅੱਜ ਤੁਸੀਂ ਮੰਗ ਪੱਤਰ ਵੀ ਦੇਣ ਆਏ ਹੋ, ਜੇ ਮੰਨ ਲਓ ਨਹੀਂ ਦੇਣਾ?
ਮੰਗ ਪੱਤਰ ਨਹੀਂ ਦੇਣਾ। ਮੰਗ ਪੱਤਰ ਅਸੀਂ ਹਜ਼ਾਰਾਂ ਦੇ ਲਏ। ਅਸੀਂ ਤਾਂ ਜਿਹੜਾ ਇਹਦਾ ਨੋਟੀਫਿਕੇਸ਼ਨ 2022 ਦਾ ਵਾਪਸ ਕਰਨ ਆਏ MLA ਨੂੰ ਵੀ ਪੰਜਾਬ ਵਿਧਾਨ ਸਭਾ ਜਾ ਕੇ ਦੱਸੇ ਵੀ ਜਿਹੜਾ ਇਹ ਨੋਟੀਫਿਕੇਸ਼ਨ ਜਾਰੀ ਕਰਤਾ, ਉਹ ਲਾਗੂ ਹੀ ਨਹੀਂ ਹੋਇਆ, ਇਹ ਨੋਟੀਫਿਕੇਸ਼ਨ ਚੱਕ ਲਓ ਆਪਦਾ।
ਅਗਰ ਤੁਹਾਡੀ ਕੋਈ ਗੱਲ ਨਹੀਂ ਸੁਣੀ ਜਾਂਦੀ ਤਾਂ ਇਹ ਧਰਨਾ ਪੱਕੇ ਤੌਰ ਤੇ ਲੱਗਾ ਰਹੂਗਾ ਜੀ?
ਨਹੀਂ ਜੀ, ਤਾਂ ਇਹ ਧਰਨਾ ਸਟੇਟ ਕਮੇਟੀ ਨੇ ਤੈਅ ਕੀਤਾ ਵੀ ਇੱਕ ਦਿਨ ਦੇ ਧਰਨੇ ਆ। ਇਹ ਤੋਂ ਬਾਅਦ ਸਾਰੇ, ਇਹ ਇਕੱਲਾ ਮੋਗੇ 'ਚ ਨਹੀਂ, ਪੰਜਾਬ ਦੇ 18 ਜ਼ਿਲ੍ਹਿਆਂ ਦੇ ਵਿੱਚ ਹੋਰ ਧਰਨੇ ਚੱਲੀ ਜਾਂਦੇ ਆ। ਉਦੋਂ ਬਾਅਦ ਸਟੇਟ ਕਮੇਟੀ ਮੀਟਿੰਗ ਕਰੂਗੀ, ਮੀਟਿੰਗ ਕਰਕੇ ਫੈਸਲਾ ਲਿਆ ਜਾਊਗਾ ਵੀ ਸਟੇਟ ਦਾ ਪ੍ਰੋਗਰਾਮ ਕਰਨਾ, ਸੰਗਰੂਰ ਕਰਨਾ, ਚੰਡੀਗੜ੍ਹ ਕਰਨਾ, ਕਿੱਥੇ ਕਰਨਾ, ਪੱਕਾ ਮੋਰਚਾ ਲਾਉਣਾ ਜਾਂ ਇਹਦੇ ਉੱਤੇ ਕਿਹੋ ਜਿਹੀ ਸਟਰਗਲ ਕਰਨੀ ਹੈ। ਇਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਟੇਟ ਦੀ ਮੀਟਿੰਗ ਕਰਕੇ
ਕਹਿੰਦੇ ਕਿ ਇੱਕ ਅਧਿਆਪਕ ਹੁੰਦਾ ਜਿਹੜਾ ਖੁਦ ਜਲ ਕੇ ਦੂਸਰਿਆਂ ਨੂੰ ਰੋਸ਼ਨੀ ਕਰਦਾ, ਤੇ ਅੱਜ ਇੱਕ ਅਧਿਆਪਕ ਆਪਣੀ ਹੀ ਸੈਲਰੀ ਦੇ ਲਈ, ਆਪਣੀਆਂ ਹੀ ਪੈਨਸ਼ਨਾਂ ਦੇ ਲਈ ਇੱਥੇ ਧਰਨੇ ਲਾਈ ਬੈਠਾ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਇਹਦੇ ਬਾਰੇ ਅਸੀਂ ਇਹੀ ਗੱਲ ਕਰਾਂਗੇ ਵੀ ਕਿ ਬਹੁਤ ਜਿਹੜੇ ਅਧਿਆਪਕ ਆ, ਉਹਨਾਂ ਨੂੰ ਥੋੜ੍ਹੇ ਥੋੜ੍ਹੇ ਗਰੁੱਪਾਂ ਦੇ ਵਿੱਚ ਵੰਡ ਦਿੱਤਾ ਗਿਆ। ਕੋਈ 60 60 ਵਾਲੇ ਹੋ ਗਏ, ਕੋਈ 51 78 ਵਾਲੇ ਹੋ ਗਏ, ਕੋਈ 3704 ਵਾਲੇ ਹੋ ਗਏ। ਉਹਨਾਂ ਦੇ ਵਿੱਚੋਂ ਲਿਸਟਾਂ ਕੱਢਦੇ, ਉਹ ਟੈਟ ਕਲੀਅਰ ਕਰਕੇ, ਸੈੱਟ ਕਲੀਅਰ ਕਰਕੇ ਤੇ ਸਰਕਾਰ ਦੇ ਆਰਡਰ ਲੈ ਕੇ ਆਉਂਦੇ ਆ, ਤੇ ਬਾਅਦ ਦੇ ਵਿੱਚ ਉਹਨਾਂ ਦੀਆਂ ਹੀ ਲਿਸਟਾਂ ਦੁਬਾਰਾ ਫੇਰ ਰਿਵਾਈਜ਼ ਕਰ ਦਿੱਤੀਆਂ ਜਾਂਦੀਆਂ ਤੇ ਉਹਨਾਂ ਨੂੰ ਆਪਦੀ ਜੌਬ ਦੀ ਸਿਕਿਉਰਿਟੀ ਹੀ ਨਹੀਂ। ਤੁਸੀਂ ਦੇਖੋ, ਜਦੋਂ ਆਪਾਂ ਨੂੰ ਜੌਬ ਦੀ ਸਿਕਿਉਰਿਟੀ ਨਹੀਂ ਤੇ ਆਪਾਂ ਬੱਚਿਆਂ ਨੂੰ ਕੀ ਪੜ੍ਹਾ ਸਕਾਂਗੇ? ਸਾਰਾ ਦਿਨ ਉਹਨਾਂ ਦੇ ਦਿਲੋਂ ਦਿਮਾਗ ਤੇ ਇੱਕੋ ਹੀ ਤਲਵਾਰ ਲਟਕਦੀ ਰਹਿੰਦੀ ਆ ਕਿ ਸਾਨੂੰ ਬੁਢਾਪੇ ਦੇ ਵਿੱਚ ਸਾਡੀ ਪੈਨਸ਼ਨ ਕੋਈ ਡੰਗੋਰੀ ਹੋਈ ਹੈ ਨਹੀਂ ਗੀ। ਇਸ ਗੱਲ ਕਰਕੇ ਅਸੀਂ ਉਸ ਬੱਚਿਆਂ ਨਾਲ ਇਨਸਾਫ ਹੀ ਨਹੀਂ ਕਰ ਪਾਵਾਂਗੇ ਉਵੇਂ, ਜਦੋਂ ਤੱਕ ਅਸੀਂ ਆਪ ਮਾਨਸਿਕ ਤੌਰ ਤੇ ਮਜ਼ਬੂਤ ਨਹੀਂ ਹੋਵਾਂਗੇ, ਅਸੀਂ ਆਰਥਿਕ ਤੌਰ ਤੇ ਨਹੀਂ ਮਜ਼ਬੂਤ ਹੋਵਾਂਗੇ, ਤੇ ਅਸੀਂ ਬੱਚਿਆਂ ਨੂੰ ਉਹ ਜਿਹਾ ਵਿੱਦਿਆ ਦਾ ਚਾਨਣ ਨਹੀਂ ਦੇ ਸਕਾਂਗੇ। ਇਸ ਗੱਲ ਕਰਕੇ ਸਾਡਾ ਅਧਿਆਪਕ ਅੱਜ ਬਹੁਤ ਜ਼ਿਆਦਾ ਭੀੜ ਦੇ ਵਿੱਚ ਤੇ ਸੰਕਟ ਦੇ ਵਿੱਚੋਂ ਲੰਘ ਰਿਹਾ, ਤੇ ਅਸੀਂ ਪੂਰਾ ਤਾਣ ਲਾਵਾਂਗੇ ਤਾਂ ਕਿ ਉਹਨਾਂ ਦਾ ਜਿਹੜੀ ਹੱਕੀ ਮੰਗ ਆ ਪੈਨਸ਼ਨ ਵਾਲੀ, ਉਹਨੂੰ ਬਹਾਲ ਕੀਤਾ ਜਾਵੇ। ਜਿਹੜਾ ਉਹਨਾਂ ਦਾ ਡੀਏ ਹੈ, ਜਿਵੇਂ ਆਈਏਐਸ ਅਫਸਰਾਂ ਨੂੰ ਸੈਂਟਰ ਦੀ ਸਰਕਾਰ ਦੇ ਨਾਲ ਡੀਏ ਦਿੱਤਾ ਜਾਂਦਾ, ਸਾਡੇ ਮੁਲਾਜ਼ਮਾਂ ਨੂੰ, ਪੰਜਾਬ ਦਿਆਂ ਨੂੰ ਡੀਏ ਉਹਨਾਂ ਦੇ ਬਰਾਬਰ ਨਹੀਂ ਮਿਲਦਾ। ਉਹ ਡੀਏ ਦੀਆਂ ਕਿਸ਼ਤਾਂ ਵੀ ਜਾਰੀ ਕੀਤੀਆਂ ਜਾਣ, ਜਿਹੜੇ ਬਕਾਏ ਆ ਉਹ ਵੀ ਦਿੱਤੇ ਜਾਣ। ਜਿਵੇਂ ਗ੍ਰੇਡ ਰਿਵੀਜ਼ਨ ਦੇ 2016 ਦੇ ਬਕਾਏ ਸਾਡੇ ਖੜੇ ਆ ਹਲੇ ਮੁਲਾਜ਼ਮਾਂ ਦੇ, ਉਹ ਵੀ ਦਿੱਤੇ ਜਾਣ। ਤੇ ਉਨੀ ਦੇਰ ਤੱਕ ਸਾਡੀ ਇਹ ਜੰਗ ਜਾਰੀ ਹੀ ਰਹੂਗੀ ਤੇ ਅਸੀਂ ਅਧਿਆਪਕਾਂ ਦੇ ਹਿੱਤਾਂ ਲਈ, ਉਹਨਾਂ ਦੇ ਹੱਕਾਂ ਲਈ ਅਸੀਂ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਲੜਦੇ ਹੀ ਰਵਾਂਗੇ।
ਸੋ ਇਹ ਨੇ ਡੈਮੋਕ੍ਰੇਟਿਵ ਟੀਚਰ ਫਰੰਟ moga ਜ਼ਿਲ੍ਹਾ ਤੋਂ, ਜਿਨ੍ਹਾਂ ਦੀਆਂ ਮੰਗਾਂ ਨੇ ਕਿ ਪਿਛਲੀਆਂ ਪੈਨਸ਼ਨਾਂ ਨੂੰ ਬਹਾਲ ਕੀਤਾ ਜਾਵੇ ਤੇ ਇਹਨਾਂ ਨੇ ਜਿਹੜਾ ਹੈਗਾ ਬਹੁਤ ਵੱਡਾ ਧਰਨਾ ਜਿਹੜਾ ਹੈਗਾ MLA ਅਮਨਦੀਪ ਕੌਰ ਡਾਕਟਰ ਦੇ ਘਰ ਮੂਹਰੇ ਲਗਾਇਆ। ਦੇਖਦੇ ਹਾਂ ਕਿ ਅੱਜ ਦੀ ਸਰਕਾਰ ਇਹਨਾਂ ਦੇ ਲਾਏ ਹੋਏ ਧਰਨੇ ਦਾ, ਅੱਜ ਦੀ ਸਰਕਾਰ ਤੇ ਕੀ ਅਸਰ ਹੁੰਦਾ, ਕਿ ਲੱਗਦਾ ਕਿ ਇਹਨਾਂ ਦੇ ਧਰਨੇ ਦੁਆਰਾ ਜਿਹੜੀਆਂ ਪਿਛਲੀਆਂ ਪੈਨਸ਼ਨਾਂ ਹੈਗੀਆਂ ਉਹ ਬਹਾਲ ਕੀਤੀਆਂ ਜਾਣੀਆਂ। ਜੁੜੇ ਰਹੋ heaven india tv ਦੇ ਨਾਲ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਨੇ ਝਾੜ ਦੇਣੇ ਆ ਕੇ ਪੱਤੇ, ਪਰ ਇਸ ਦਾ ਮਤਲਬ ਇਹ ਨਹੀਂ, ਪਰ ਇਸ ਦਾ ਮਤਲਬ ਇਹ ਨਹੀਂ ਪੁੰਗਰਨ ਨਾ ਪੱਤੀਆਂ। ਉੱਠ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਪੌਣ ਵਿੱਚ ਨਿਤ ਵਧ ਰਹੀ ਵਿਸ਼ ਤੋਂ ਨਾ ਡਰਦੇ, ਆ ਬਿਰਖ ਬੂਟੇ ਸਿਰਫ ਆਪਣਾ ਕਰਮ ਕਰਦੇ। ਪੌਣ ਵਿੱਚ ਨਿਤ ਵਧ ਰਹੀ ਵਿਸ਼ ਤੋਂ ਨਾ ਡਰਦੇ, ਆ ਬਿਰਖ ਬੂਟੇ ਸਿਰਫ ਆਪਣਾ ਕਰਮ ਕਰਦੇ। ਜ਼ਹਿਰ ਨੂੰ ਅੰਮ੍ਰਿਤ ਚ ਬਦਲੀ ਜਾਣ ਪੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਨੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਰਾਤ ਨਾ ਸੋਚੇ ਕਿ ਸੂਰਜ ਮਰ ਗਿਆ ਹੈ। ਨੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਰਾਤ ਨਾ ਸੋਚੇ ਕਿ ਸੂਰਜ ਮਰ ਗਿਆ ਹੈ। ਬਾਲ ਜੋਤਾਂ ਆਸ ਭਰੀਆਂ ਮਾਣ ਮੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਇਹ ਤਾਂ ਇੱਥੇ ਵਗਦੀਆਂ ਹੀ ਰਹਿਣੀਆਂ, ਇਹ ਤਾਂ ਇੱਥੇ ਵਗਦੀਆਂ ਹੀ ਰਹਿਣੀਆਂ ਪੌਣਾ ਕੁਪੱਤੀਆਂ। ਉੱਠ ਜਗਾ ਦੇ, ਉੱਠ ਜਗਾ ਦੇ ਮੋਮ ਬੱਤੀਆਂ।